ਸ਼ੁਰੂ ਹੋ ਗਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
24 ਨੰਬਰ ਜਿਹੜੀ ਮੱਝ ਸੀ ਗ੍ਰੇਡਡ, ਉਹਦਾ ਦੁੱਧ 14 ਕਿਲੋ ਤੇ 400 ਗ੍ਰਾਮ।
ਤੇ ਜਿਹੜੀ ਕੱਚੀ ਦੁੱਧ ਚਵਾਈ ਆ, ਉਹ ਅੱਜ ਰਾਤ ਨੂੰ ਸ਼ੁਰੂ ਹੋ ਗਈ, ਕੱਲ ਸਵੇਰੇ ਹੋਊ ਪੱਕੀ।
ਜਿਹੜੇ ਭਰਾ ਵਿਹਲੇ ਹੋਈ ਜਾਂਦੇ ਆ, ਇਧਰੋਂ ਦੁੱਧ ਤੋਲ ਕੇ ਉਹ 3 ਨੰਬਰ ਸੈੱਟ ਦੇ ਵਿੱਚ ਚਲੀ ਜਾਓ, ਉਧਰੋਂ ਚਵਾਈ ਸ਼ੁਰੂ ਕਰਾਓ ਜਾ ਕੇ 3 ਨੰਬਰ ਸੈੱਟ ਦੇ ਵਿੱਚ ਜਾ ਕੇ।
ਲਓ ਜੀ ਸਰਦਾਰ ਜੀ, ਮਾੜੀ ਸਾਈਡ ਦੇ ਦਿਓ ਵੀਰੇ।
26 ਨੰਬਰ ਮੱਝ ਦਾ ਜਿਹੜਾ ਦੁੱਧ ਆ ਉਹ ਕੰਡੇ ਤੋਲਿਆ ਜਾ ਰਿਹਾ ਹੈਗਾ। 26 ਨੰਬਰ ਮੱਝ ਦਾ, ਨੀਲੀ ਰਾਵੀ ਮੱਝ ਆ, 26 ਨੰਬਰ, ਉਹਦਾ ਦੁੱਧ ਜਿਹੜਾ ਤੋਲਿਆ ਜਾ ਰਿਹਾ।
ਬਸ ਨਾਲ ਨਾਲ ਰਹਿ ਕੇ ਬਸ ਉਧਰਲੇ ਸਾਈਡ ਤੇ ਨਿਕਲੀ ਜਾਓ। ਇਧਰ ਚਵਾਈ ਵਾਲੇ ਬੰਦੇ ਆਪਣੇ ਆਉਣੇ, ਠਹਿਰ ਕੇ ਆਉਣੇ, ਇੱਕ ਮਿੰਟ ਮਾੜਾ ਜਿਹਾ ਕੰਮ ਕਰ ਲਈਏ।
11 ਕਿਲੋ ਤੇ 80 ਗ੍ਰਾਮ ਦੁੱਧ ਆ, 11 ਕਿਲੋ ਤੇ 80 ਗ੍ਰਾਮ ਦੁੱਧ ਆ।
ਚਵਾਈ ਵਾਲਾ ਕਰਾ ਦੇ।
26 ਨੰਬਰ ਮੱਝ ਆ ਨੀਲੀ ਰਾਵੀ ਕੈਟਾਗਰੀ ਦੇ ਵਿੱਚ। 26 ਨੰਬਰ ਮੱਝ ਆ, ਇਹ ਟੈਂਕ ਦੀ ਧੀ ਆ, ਜੋ ਟੈਂਕ ਬੋਲਾ ਉਹਦੀ ਧੀ ਆ ਇਹ। 11 ਨੰਬਰ ਮੱਝ ਆ, ਵੱਡੀਆਂ ਮੱਝਾਂ ਦੇ ਵਿੱਚੋਂ ਮੋਹਰਾ ਮੱਝ 11 ਨੰਬਰ, ਤੇ ਦੁੱਧ ਹੈਗਾ 10 ਕਿਲੋ ਤੇ 560 ਗ੍ਰਾਮ, 10 ਕਿਲੋ 560 ਗ੍ਰਾਮ। ਆ ਦੁੱਧ ਲੈ ਜਾ ਵੀਰੇ।
ਥੱਲੇ ਰੱਖ ਕੇ ਵਾਲ।
ਬਾਈ ਜਗਸੀਰ ਡਾਕਟਰ ਜਿੱਥੇ ਵੀ ਆ ਸੁਣਦਾ ਗਾ, ਕੰਟਰੋਲ ਰੂਮ ਦੇ ਵਿੱਚ ਪਹੁੰਚ ਜੇ ਜਗਸੀਰ ਡਾਕਟਰ।
ਨੰਬਰ ਅੰਕਰ ਮਾਝੇ
22 ਨੰਬਰ ਮੱਝ ਆ, ਦੋ ਦੰਦ ਵੱਡੀ ਮੱਝ ਆ, 22 ਨੰਬਰ ਮੱਝ, ਵੱਡੀ ਮੱਝ ਦਾ ਦੁੱਧ ਤੋਲਿਆ ਜਾ ਰਿਹਾ ਮੁਰ੍ਹਾ ਦਾ।
ਦੁੱਧ ਦੁਬਾਰਾ ਸ਼ੁਰੂ ਕਰਦੇ ਹਾਂ।
22 ਨੰਬਰ ਮੱਝ ਆ ਵੱਡੀਆਂ ਮੁਰ੍ਹਾ ਦੇ ਵਿੱਚੋਂ, ਤੇ ਦੁੱਧ ਹੈਗਾ 11 ਕਿਲੋ 660 ਗ੍ਰਾਮ।
ਜਦ ਥੱਲੇ ਖੜ ਜਾਓ, ਕੰਡਾ ਉੱਤਰ ਕੰਡਾ ਹਿਲਦਾ ਹੈਗਾ ਤਾਂ ਵੇਟ ਨਹੀਂ ਆਉਂਦਾ। ਤਾਂ ਆਪਾਂ ਥੱਲੇ ਖੜ ਜਾਓ, ਕੰਡਾ ਉੱਤਰ ਜਾਂ ਫਿਰ ਕੱਲ ਨੂੰ ਕੰਡੇ ਥੱਲੇ ਕਰ ਦੋ। ਹੈਂ, 660 ਥੱਲੇ ਕਰ ਦੂੰਗਾ ਮੈਂ।
21 ਨੰਬਰ ਮੱਝ ਦਾ ਜਿਹੜਾ ਦੁੱਧ ਆ ਉਹ ਤੋਲਿਆ ਜਾ ਰਿਹਾ ਹੈਗਾ। 21 ਨੰਬਰ ਮੁਰ੍ਹਾ ਮੱਝ ਦਾ ਦੁੱਧ ਆ 10 ਕਿਲੋ ਤੇ 220 ਗ੍ਰਾਮ, 10 ਕਿਲੋ ਤੇ 220 ਗ੍ਰਾਮ।
25 ਨੰਬਰ ਵੀਰੇ।
ਨਾ
ਹੈਂ?
ਨਰੇਸ਼ ਕਿਧਰ ਤੋਂ ਲੈਣ?
ਉਹ ਉਧਰ ਦੀ ਹੈ ਲੈਣ ਵੀਰੇ।
ਕਿੰਨੇ ਨੰਬਰ ਆ ਨਰੇਸ਼? 23 ਨੰਬਰ ਮੱਝ ਆ, ਗ੍ਰੇਡਡ ਮੱਝ ਆ ਨਰੇਸ਼ ਬੈਨੀਵਾਲ ਵਾਲੀ, 23 ਨੰਬਰ ਮੱਝ ਆ। ਸਾਫ ਕਰ ਲਈ ਬਾਲਟੀ। 10 ਕਿਲੋ 320 ਗ੍ਰਾਮ ਦੁੱਧ ਆ ਨਰੇਸ਼ ਵਾਲੀ ਗ੍ਰੇਡਡ ਮੱਝ ਦਾ, 10 ਕਿਲੋ ਤੇ 320 ਗ੍ਰਾਮ।
10 ਕਿਲੋ 320 ਗ੍ਰਾਮ ਦੁੱਧ। ਠੀਕ ਹੈ ਜੀ, ਕਰ ਦੋ ਖਤਮ।
10 ਨੰਬਰ ਵੱਡੀ ਮੱਝ ਮੋਹਰਾ, ਮੋਹਰਾ ਮੱਝ ਆ 10 ਨੰਬਰ ਵੱਡੀਆਂ ਮੱਝਾਂ ਦੇ ਵਿੱਚੋਂ। 9 ਕਿਲੋ ਤੇ 20 ਗ੍ਰਾਮ ਦੁੱਧ ਆ, 9 ਕਿਲੋ ਤੇ 20 ਗ੍ਰਾਮ। 4 ਨੰਬਰ ਮੱਝ ਦਾ ਦੁੱਧ ਆ ਮੋਹਰਾ। 4 ਨੰਬਰ ਵੱਡੀਆਂ ਮੱਝਾਂ ਦੇ ਵਿੱਚੋਂ ਮੋਹਰਾ ਮੱਝ ਦਾ ਦੁੱਧ ਆ ਇਹ। 9 ਕਿਲੋ ਤੇ 800 ਗ੍ਰਾਮ। 4 ਨੰਬਰ ਮੱਝ ਆ, 9 ਕਿਲੋ 800 ਗ੍ਰਾਮ। ਵੱਡੀਆਂ ਮੁਰ੍ਹਾ ਮੱਝਾਂ ਦੇ ਵਿੱਚੋਂ ਇਹ ਮੱਝ 9 ਕਿਲੋ ਤੇ 800 ਗ੍ਰਾਮ। 7 ਨੰਬਰ ਦੋ ਦੰਦ ਝੋਟੀ ਆ, ਮੋਹਰਾ, ਮੋਹਰਾ ਦੇ ਵਿੱਚ ਆ, ਦੋ ਦੰਦ ਝੋਟੀ ਆ 7 ਨੰਬਰ। ਤੇ ਦੁੱਧ ਹੈਗਾ 6 ਕਿਲੋ 320 ਗ੍ਰਾਮ, 6 ਕਿਲੋ 320 ਗ੍ਰਾਮ। ਚੱਕ ਲਓ ਵੀਰੇ।
9 ਨੰਬਰ ਵੱਡੀ ਮੱਝ ਮੋਰਾ, ਵੱਡੀ ਮੱਝ ਆ ਮੋਰਾ 9 ਨੰਬਰ ਆ। ਦੁੱਧ ਤੋਲਿਆ ਜਾ ਰਿਹਾ ਹੈਗਾ 9 ਨੰਬਰ ਮੱਝ ਦਾ।
ਭਾਈ ਇੱਧਰ ਹੋ, ਮਾੜਾ ਮਾੜਾ ਇੱਧਰ ਹੋ ਜਾਓ ਯਾਰ।
ਵੀਰੇ ਥੋੜਾ ਜਿਹਾ ਸਾਈਡ ਤੇ ਹੋ ਜਾਓ, ਥੋੜਾ ਜਿਹਾ ਝੁੰਡ ਨਾ ਬਣਾਓ। ਤੁਹਾਨੂੰ ਬੋਲ ਕੀ ਦੱਸਦਾ ਦੁੱਧ ਕਿੰਨਾ ਹੈਗਾ ਸਾਰੇ ਭਰਾਵਾਂ ਨੂੰ। ਥੋੜਾ ਜਿਹਾ ਸਾਈਡ ਤੇ ਹੋ ਜਾਓ। 10 480।
ਵੀਰੇ ਭਾਈ ਬਣ ਕੇ ਮਾੜਾ ਮਾੜਾ ਇੱਧਰ ਹੋ ਯਾਰ, ਮੇਰਾ ਬਾਈ ਬਣ ਕੇ ਮਾੜਾ ਮਾੜਾ ਪਿੱਛੇ ਹੋ ਜਾਓ, ਮਾੜਾ ਮਾੜਾ ਯਾਰ, ਮਾੜਾ ਮਾੜਾ ਹੋ ਜਾਓ ਯਾਰ।
9 ਨੰਬਰ ਆ, 9 ਨੰਬਰ।
9 ਨੰਬਰ ਮੱਝ ਸੀ, 10 ਕਿਲੋ ਤੇ 480 ਗ੍ਰਾਮ। ਚੈੱਕ ਲਓ ਵੀਰੇ। ਅਗਲੀ ਮੱਝ ਹੈਗੀ ਆ 19 ਨੰਬਰ ਮੱਝ ਆ, ਵੱਡੀਆਂ ਮੱਝਾਂ ਦੇ ਵਿੱਚ ਆ ਮੋਹਰਾ ਮੱਝ 19 ਨੰਬਰ। 10 ਕਿਲੋ ਤੇ 40 ਗ੍ਰਾਮ ਦੁੱਧ ਆ, 10 ਕਿਲੋ 40 ਗ੍ਰਾਮ 19 ਨੰਬਰ ਮੱਝ ਆ ਵੱਡੀਆਂ ਮੋਹਰਾ ਦੇ ਵਿੱਚ। 20 ਨੰਬਰ ਮੱਝ ਅੱਗੇ ਗ੍ਰੇਡਡ ਮੱਝ ਆ ਰਹੀ ਆ, ਜਿਹਦਾ ਹੁਣ ਦੁੱਧ ਤੋਲਿਆ ਜਾਊਗਾ ਇਸ ਤੋਂ ਬਾਅਦ। 20 ਨੰਬਰ ਮੱਝ। ਚੱਕ ਫਿਰ ਕਰਤਾ ਕ੍ਰਾਸ। ਅੱਛਾ, ਗ੍ਰੇਡਡ ਮੱਝ ਆ। ਗ੍ਰੇਡਡ ਮੱਝ ਦਾ ਜਿਹੜਾ ਦੁੱਧ ਆ ਉਹ 20 ਨੰਬਰ ਆ ਨਾ, 20 ਨੰਬਰ ਮੱਝ ਦਾ ਦੁੱਧ ਆ ਇਹ 13 ਕਿਲੋ ਤੇ 120 ਗ੍ਰਾਮ ਦੁੱਧ ਆ। ਚੱਕ ਲਓ।
ਮੈਂ ਤਾਂ ਹੀ ਤਾਂ ਕਹਿਣਾ ਵੀਰੇ,
ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਵੀਰੇ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ।
ਤੁਸੀਂ ਵੀਰੇ ਵੀਡੀਓ ਬਣਾ ਲਓ ਯਾਰ, ਬਾਈ ਬਣ ਕੇ ਮਾੜਾ ਮਾੜਾ ਪਿੱਛੇ ਰਹੋ ਯਾਰ, ਐਂ ਕਾਹਤੇ ਕਰਦਾ ਯਾਰ?
55 ਨੰਬਰ
ਸਾਰੇ ਘੈਂਟ ਬੰਦੇ ਹੋ ਯਾਰ, ਐ ਨਾ ਕਰਿਆ ਕਰੋ।
ਮੱਝ ਦਾ ਦੁੱਧ ਆ ਇਹ।
ਹੁਣ ਸਾਨੂੰ ਤਾਂ ਉੱਪਰ ਚੜ੍ਹਨਾ ਹੀ ਪੈਂਦਾ ਅਗਲੇ ਦੇ।
55 ਨੰਬਰ ਮੱਝ ਦਾ ਦੁੱਧ ਆ। ਵੱਡੀ ਮੱਝ ਆ ਮੋਹਰਾ, ਵੱਡੀ ਮੱਝ ਆ ਮੁਰ੍ਹਾ ਦੇ ਵਿੱਚ ਤੇ ਦੁੱਧ ਹੈਗਾ 10 ਕਿਲੋ ਤੇ 180 ਗ੍ਰਾਮ। ਦਿਖਾ ਲਓ।
मनजीत यादव वाली है जी जो और आगे जो मनजीत भैंस वाला भाई वाली जो मुर्रा भैंस है जी।
25 ਨੰਬਰ ਮੁਰਾ ਮੱਝ ਹੈ, ਜੋ ਮਨਜੀਤ ਭੈਂਸਵਾਲ ਵਾਲੀ ਮੱਝ ਹੈ,
तो भैंस वाले जो भैंस है जो मुर्ली मुर्रा में उसका दूध
ਮੁਰਾ ਦੇ ਵਿੱਚ ਆ। 25 ਨੰਬਰ ਮੱਝ ਆ, 25 ਨੰਬਰ ਮੱਝ ਆ ਮੁਰਾ ਦੇ ਵਿੱਚ। ਸਾਫ਼ ਕਰਨੀ ਬਾਲਟੀ। 13 ਕਿਲੋ ਤੇ 840 ਗ੍ਰਾਮ ਦੁੱਧ ਆ ਇਹਦਾ ਮੁਰਾ ਦੇ ਵਿੱਚ, 13 ਕਿਲੋ 840 ਗ੍ਰਾਮ।
13 किलो 40 ग्राम जो मंजीत भैंस वाला भाई वाली मुर्रा में लगी जी 13,840।
ਉਠਾ ਲਓ। 13 ਨੰਬਰ ਮੱਝ ਆ, ਝੋਟੀ ਆ, ਦੋ ਦੰਦ ਝੋਟੀ ਆ, ਵੱਡੀ ਮੱਝ। 13 ਨੰਬਰ ਵੱਡੀ ਮੱਝ ਆ ਮੁਰਾ ਦੇ ਵਿੱਚ। 13 ਨੰਬਰ ਵੱਡੀ ਮੱਝ ਆ
ਧਨੌਲਾ ਪਸ਼ੂ ਮੇਲੇ ਤੇ ਜਿਹੜਾ ਅੱਜ ਕੱਚੀ ਚਵਾਈ ਹੋਈ ਆ ਮੱਝਾਂ ਦੀ, ਤੇ ਬਾਕੀ ਸਵੇਰੇ ਤੁਹਾਨੂੰ ਦਿਖਾਵਾਂਗੇ।
ਮੁਰਾ ਦੇ ਵਿੱਚ, ਦੁੱਧ 7 ਕਿਲੋ 960 ਗ੍ਰਾਮ, 7 ਕਿਲੋ ਤੇ 960 ਗ੍ਰਾਮ ਦੁੱਧ।
ਜੁੜੇ ਰਹੋ ਵੱਧ ਤੋਂ ਵੱਧ ਫੁੱਲ ਵੀਡੀਓ ਤੇ ਲਾਈਵ। ਧੰਨਵਾਦ ਮਿੱਤਰੋ ਸਾਰਿਆਂ ਦਾ।